ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਗਦਾਦ ਵਿੱਚ ਪਹੁੰਚੇ। ਲੋਕਾਂ ਦਾ ਭਲਾ ਕਰਦੇ ਕਰਦੇ ਗੁਰੂ ਸਾਹਿਬ ਅੱਗੇ ਚੱਲਦੇ ਜਾ ਰਹੇ ਨੇ। ਗੁਰੂ ਸਾਹਿਬ ਉੱਥੇ ਬੈਠ ਗਏ ਤੇ ਉਹਨਾਂ ਨੇ ਇੱਕ ਸ਼ਬਦ ਉਚਾਰਨ ਕੀਤਾ, ਪਾਤਾਲਾਂ ਪਾਤਾਲ ਲੱਖ ਆਗਾਸਾਂ ਅਗਾਸ, ਉੜਕ ਉੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਬਗਦਾਦ ਦੇ ਪੀਰ ਦੇ ਇੱਕ ਚੇਲੇ ਨੇ ਇਹ ਪੰਕਤੀਆਂ ਸੁਣ ਲਈਆਂ। ਉਹ ਆਪਣੇ ਪੀਰ ਕੋਲ ਗਿਆ ਤੇ ਉਸਨੇ ਸ਼ਿਕਾਇਤ ਕੀਤੀ, ਤੁਹਾਡੇ ਸ਼ਹਿਰ ਵਿੱਚ ਇਸਲਾਮ ਦੇ ਉਲਟ ਪ੍ਰਚਾਰ ਹੋ ਰਿਹਾ ਹੈ। ਮੁਹੰਮਦ ਸਾਹਿਬ ਨੇ ਤਾਂ ਸਾਨੂੰ ਚੌਦਾਂ ਜਹਾਨਾਂ ਬਾਰੇ ਦੱਸਿਆ, ਸੱਤ ਆਕਾਸ਼ ਤੇ ਸੱਤ ਪਤਾਲ, ਪਰ ਬਾਹਰ ਕੋਈ ਫਕੀਰ ਬੈਠੇ ਹੈ, ਉਹ ਲੱਖਾਂ ਦੀ ਗੱਲ ਕਰ ਰਹੇ ਨੇ। ਤੁਹਾਡੇ ਇਲਾਕੇ ਵਿੱਚ ਸੰਗੀਤ ਦੀ ਮਨਾਹੀ ਹੈ, ਉਹ ਤਾਂ ਬਾਹਰ ਬੈਠ ਕੇ ਰਬਾਬ ਵਜਾ ਰਹੇ ਨੇ। ਇਹ ਗੱਲ ਸੁਣ ਕੇ ਪੀਰ ਨੇ ਸਾਰੇ ਸ਼ਹਿਰ ਨੂੰ ਹੁਕਮ ਦੇ ਦਿੱਤਾ। ਉਹ ਕਹਿਣ ਲੱਗਾ, ਸਾਰੇ ਲੋਕ ਇਕੱਠੇ ਹੋ ਜਾਓ ਤੇ ਉਸ ਫਕੀਰ ਦੇ ਪੱਥਰ ਮਾਰੋ। ਗੁਰੂ ਮਹਾਰਾਜ ਆਪਣੇ ਆਨੰਦ ਵਿੱਚ ਬੈਠੇ ਸਨ। ਸਾਰੇ ਲੋਕ ਉੱਥੇ ਪੱਥਰ ਲੈ ਕੇ ਆਏ। ਜਦੋਂ ਉਹ ਪੱਥਰ ਮਾਰਨ ਲੱਗੇ ਤਾਂ ਗੁਰੂ ਸਾਹਿਬ ਨੇ ਇੱਕ ਸ਼ਬਦ ਉਚਾਰਿਆ, ਸਤਿ ਸ਼੍ਰੀ ਅਕਾਲ, ਗੁਰਬਰ ਅਕਾਲ। ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਇਹ ਜੈਕਾਰਾ ਬਗਦਾਦ, ਇਰਾਕ ਦੀ ਧਰਤੀ ਤੇ ਬੁਲੰਦ ਕੀਤਾ ਸੀ। ਗੁਰੂ ਸਾਹਿਬ ਨੇ ਕਿਹਾ, ਸਤਿ ਸ਼੍ਰੀ ਅਕਾਲ, ਗੁਰਬਰ ਅਕਾਲ। ਜਦੋਂ ਗੁਰੂ ਸਾਹਿਬ ਨੇ ਇਹ ਸ਼ਬਦ ਉਚਾਰਿਆ ਤਾਂ ਜਿਹੜੇ ਲੋਕ ਉੱਥੇ ਪੱਥਰ ਮਾਰਨ ਆਏ ਸੀ ਉਹ ਸੁੰਨ ਹੋ ਗਏ। ਉਹਨਾਂ ਦੀਆਂ ਬਾਹਾਂ ਖੜੀਆਂ ਹੋਈਆਂ ਸਨ ਤੇ ਪੱਥਰ ਉਹਨਾਂ ਦੇ ਹੱਥ ਵਿੱਚ ਹੀ ਫੜੇ ਰਹਿ ਗਏ। ਬਗਦਾਦ ਦਾ ਪੀਰ ਇਹ ਸਭ ਕੁਝ ਦੇਖ ਕੇ ਬੜਾ ਹੈਰਾਨ ਹੋਇਆ ਕਿ ਇਹ ਸਭ ਕੁਝ ਕਿਵੇਂ ਹੋ ਗਿਆ। ਉਸਨੇ ਆਪਣੀ ਬੜੀ ਤਾਕਤ ਦਿਖਾਈ, ਬੜੀਆਂ ਕਰਾਮਾਤਾਂ ਕੀਤੀਆਂ, ਪਰ ਉਹਦੀਆਂ ਕਰਾਮਾਤਾਂ ਗੁਰੂ ਸਾਹਿਬ ਦੇ ਅੱਗੇ ਟਿਕ ਨਹੀਂ ਸਕੀਆਂ। ਇਹ ਦੇਖ ਕੇ ਕਿ ਉਹਦੀਆਂ ਕਰਾਮਾਤਾਂ ਨਹੀਂ ਚੱਲੀਆਂ, ਉਹ ਗੁਰੂ ਸਾਹਿਬ ਦੇ ਕੋਲ ਆਇਆ ਤੇ ਉਹਨੇ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ। ਤਾਂ ਉੱਥੇ ਲੋਕਾਂ ਨੂੰ ਸੁੱਧ ਆਈ। ਉਹ ਪੀਰ ਕਹਿਣ ਲੱਗਿਆ, ਤੁਸੀਂ ਇੱਥੇ ਸੰਗੀਤ ਦੀ ਵਰਤੋਂ ਕੀਤੀ ਹੈ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਜਿਹੜਾ ਸੰਗੀਤ ਹੈ ਇਹ ਸੋਨੇ ਦਾ ਕਲਸ਼ ਹੈ। ਜੇ ਇਹਦੇ ਵਿੱਚ ਕੋਈ ਜ਼ਹਿਰ ਪਾ ਕੇ ਪੀਵੇ ਤਾਂ ਉਹਦਾ ਨੁਕਸਾਨ ਹੁੰਦਾ ਹੈ ਤੇ ਜੇ ਇਸ ਦੇ ਵਿੱਚ ਕੋਈ ਅੰਮ੍ਰਿਤ ਪਾ ਕੇ ਪੀਵੇ ਤਾਂ ਉਹਦਾ ਭਲਾ ਹੁੰਦਾ ਹੈ। ਅਸੀਂ ਇਸ ਸੰਗੀਤ ਦੇ ਨਾਲ ਪਰਮੇਸ਼ਵਰ ਦੀਆਂ ਸਿਫਤਾਂ ਕਰ ਰਹੇ ਹਾਂ, ਜੋ ਅੰਮ੍ਰਿਤ ਦੇ ਬਰਾਬਰ ਹੈ, ਜਿਸ ਨੂੰ ਪੀ ਕੇ ਮਨ ਇਕਾਗਰ ਹੁੰਦਾ ਹੈ ਤੇ ਸੁਰਤ ਵਿੱਚ ਪਰਮਾਤਮਾ ਦੀ ਭਗਤੀ ਵਸਦੀ ਹੈ। ਪਰ ਜਦੋਂ ਇਸ ਸੰਗੀਤ ਵਿੱਚ ਅਸ਼ਲੀਲ ਗੀਤਾਂ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਇਹੀ ਸੰਗੀਤ ਜ਼ਹਿਰ ਬਣ ਜਾਂਦਾ ਹੈ ਤੇ ਲੋਕ ਇਹ ਸੁਣ ਕੇ ਵਿਸ਼ੇ ਵਿਕਾਰਾਂ ਵਿੱਚ ਪੈਂਦੇ ਨੇ। ਇਸ ਲਈ ਜਿਹੜਾ ਸੰਗੀਤ ਅਸੀਂ ਧਾਰਨ ਕੀਤਾ ਹੈ ਉਹ ਪਰਮੇਸ਼ਵਰ ਦੇ ਗੁਣ ਗਾਣ ਵਾਸਤੇ ਹੈ। ਇਸ ਸੰਗੀਤ ਵਿੱਚ ਪਰਮੇਸ਼ਵਰ ਦੀਆਂ ਵਡਿਆਈਆਂ ਨੇ। ਗੁਰਮਤਿ ਸੰਗੀਤ ਹਰ ਸੰਗੀਤ ਤੋਂ ਉੱਪਰ ਹੈ। ਗੁਰਮਤਿ ਸੰਗੀਤ ਦੇ ਵਿੱਚ ਸ਼ਬਦ ਪ੍ਰਧਾਨ ਹੈ ਤੇ ਬਾਕੀ ਸੰਗੀਤਾਂ ਵਿੱਚ ਰਾਗ ਪ੍ਰਧਾਨ ਹੁੰਦਾ ਹੈ, ਸਾਜ਼ ਪ੍ਰਧਾਨ ਹੁੰਦੇ ਨੇ, ਪਰ ਗੁਰਮਤਿ ਸੰਗੀਤ ਵਿੱਚ ਸ਼ਬਦ ਪ੍ਰਧਾਨ ਹੁੰਦਾ ਹੈ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੀਰ ਦਸਤਗੀਰ ਦੀ ਸੰਗੀਤ ਪ੍ਰਤੀ ਸ਼ੰਕਾ ਦੂਰ ਕੀਤੀ। ਪੀਰ ਦਸਤਗੀਰ ਕਹਿਣ ਲੱਗਿਆ, ਕੁਰਾਨ ਵਿੱਚ ਲਿਖਿਆ ਹੈ ਚੌਦਾਂ ਜਹਾਨ ਹਨ, ਸੱਤ ਪਤਾਲ ਹਨ ਤੇ ਸੱਤ ਆਕਾਸ਼, ਪਰ ਤੁਸੀਂ ਲੱਖਾਂ ਹੀ ਆਕਾਸ਼ਾਂ ਤੇ ਲੱਖਾਂ ਹੀ ਪਤਾਲਾਂ ਦੀ ਗੱਲ ਕਰਦੇ ਹੋ। ਜਾਂ ਤਾਂ ਤੁਸੀਂ ਸੱਚ ਕਹਿ ਰਹੇ ਹੋ ਤੇ ਜਾਂ ਉਹ ਸੱਚ ਕਹਿ ਰਹੇ ਹੈ। ਦੋਨਾਂ ਵਿੱਚੋਂ ਅਸੀਂ ਇੱਕ ਦੀ ਮੰਨਾਂਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਮੁਹੰਮਦ ਸਾਹਿਬ ਨੇ ਚੌਦਾਂ ਜਹਾਨਾਂ ਦੀ ਗੱਲ ਕੀਤੀ ਹੈ, ਇਹ ਠੀਕ ਹੈ, ਇਹ ਗਲਤ ਨਹੀਂ ਹੈ। ਜਿੰਨੀ ਉਹਨਾਂ ਨੂੰ ਸੁੱਧ ਸੀ ਉਹਨਾਂ ਨੇ ਦੱਸਤਾ। ਉਹਨਾਂ ਨੇ ਚੌਦਾਂ ਦੇਖੇ ਤੇ ਉਹਨਾਂ ਨੇ ਚੌਦਾਂ ਦੀ ਗੱਲ ਕਰ ਦਿੱਤੀ, ਕਿਉਂਕਿ ਜਿੰਨਾ ਵੇਖਿਆ ਹੋਏ ਬੰਦਾ ਓਨਾ ਹੀ ਕਹਿੰਦਾ ਹੈ। ਪਰ ਜਿਨ੍ਹਾਂ ਨੇ ਲੱਖਾਂ ਪਤਾਲ ਦੇਖ ਲਏ, ਲੱਖਾਂ ਆਕਾਸ਼ ਦੇਖ ਲਏ, ਜਿਨ੍ਹਾਂ ਨੂੰ ਲੱਖਾਂ ਦੀ ਸੋਝੀ ਹੋ ਗਈ, ਉਹਨਾਂ ਨੇ ਲੱਖਾਂ ਦੇ ਬਾਰੇ ਦੱਸ ਦਿੱਤਾ। ਇੱਥੇ ਗੁਰੂ ਸਾਹਿਬ ਨੇ ਭੇਦ ਨਹੀਂ ਕੀਤਾ ਤੇ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਤੁਹਾਡਾ ਸਿਧਾਂਤ ਗਲਤ ਹੈ। ਸਗੋਂ ਉਹਨਾਂ ਨੇ ਇਹ ਕਹਿ ਦਿੱਤਾ ਕਿ ਜਿੰਨਾ ਉਹਨਾਂ ਨੇ ਦੇਖਿਆ ਉਹ ਸਹੀ ਹੈ, ਪਰ ਜਿਨ੍ਹਾਂ ਨੇ ਲੱਖਾਂ ਦੇਖੇ ਉਹਨਾਂ ਨੇ ਲੱਖਾਂ ਦੀ ਗੱਲ ਕਰ ਦਿੱਤੀ। ਗੁਰੂ ਸਾਹਿਬ ਕਹਿਣ ਲੱਗੇ, ਇਹ ਤਾਂ ਲੱਖਾਂ ਤੋਂ ਵੀ ਪਰੇ ਦੀ ਗੱਲ ਹੈ, ਉਹਦੀ ਕੋਈ ਗਿਣਤੀ ਨਹੀਂ ਹੈ। ਇਸ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਕਿ ਕਿੰਨੇ ਆਕਾਸ਼ ਨੇ ਤੇ ਕਿੰਨੇ ਪਤਾਲ ਨੇ। ਉਸ ਪਰਮੇਸ਼ਵਰ ਦਾ ਕੋਈ ਅੰਤ ਨਹੀਂ। ਪੀਰ ਦਸਤਗੀਰ ਦੇ ਮਨ ਵਿੱਚ ਸ਼ਰਧਾ ਨਹੀਂ ਸੀ। ਉਹ ਕਹਿਣ ਲੱਗਿਆ, ਮਹਾਰਾਜ, ਇਹ ਮੈਂ ਨਹੀਂ ਮੰਨਦਾ। ਮੈਂ ਇਹ ਸਭ ਕੁਝ ਦੇਖਣਾ ਚਾਹਨਾ, ਤੁਹਾਡੇ ਕਹਿਣ ਤੇ ਇਹ ਮੈਂ ਨਹੀਂ ਮੰਨਦਾ। ਜੇ ਤੁਸੀਂ ਕਹੋ ਤੇ ਮੈਂ ਮੰਨ ਲਵਾਂ, ਐਦਾਂ ਨਹੀਂ ਹੋ ਸਕਦਾ। ਜੇ ਤੁਹਾਨੂੰ ਲੱਖਾਂ ਪਤਾਲਾਂ ਤੇ ਲੱਖਾਂ ਆਕਾਸ਼ਾਂ ਦੀ ਸੋਝੀ ਹੈ ਤਾਂ ਤੁਸੀਂ ਮੈਨੂੰ ਦਿਖਾਓ। ਮੈਂ ਬਿਰਧ ਹਾਂ, ਇਸ ਕਰਕੇ ਮੈਂ ਤੁਹਾਡੇ ਨਾਲ ਜਾ ਨਹੀਂ ਸਕਦਾ। ਤੁਸੀਂ ਮੇਰੇ ਪੁੱਤਰ ਨੂੰ ਆਪਣੇ ਨਾਲ ਲੈ ਜਾਓ। ਇਹ ਵੇਖੇਗਾ ਤੇ ਮੈਨੂੰ ਆ ਕੇ ਦੱਸੇਗਾ। ਆਪਣੇ ਬੱਚੇ ਕੋਲੋਂ ਸੁਣ ਕੇ ਕਿ ਲੱਖਾਂ ਹੀ ਆਕਾਸ਼ ਹਨ ਤੇ ਲੱਖਾਂ ਹੀ ਪਤਾਲ ਹਨ, ਤਾਂ ਹੀ ਮੈਨੂੰ ਤਸੱਲੀ ਹੋਏਗੀ। ਜਿੰਨੇ ਆਕਾਸ਼ਾਂ ਤੇ ਪਤਾਲਾਂ ਤੱਕ ਤੁਹਾਡੀ ਪਹੁੰਚ ਹੈ, ਓਨੇ ਮੇਰੇ ਪੁੱਤਰ ਨੂੰ ਦਿਖਾ ਦਿਓ, ਤਾਂ ਹੀ ਤੁਹਾਡੀ ਗੱਲ ਤੇ ਮੈਨੂੰ ਯਕੀਨ ਆਏਗਾ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੀਰ ਦਸਤਗੀਰ ਦੀ ਇਹ ਗੱਲ ਸੁਣੀ ਤਾਂ ਗੁਰੂ ਸਾਹਿਬ ਨੇ ਦਸਤਗੀਰ ਪੀਰ ਦੇ ਬੱਚੇ ਦਾ ਹੱਥ ਫੜ ਲਿਆ। ਉਹ ਕਹਿਣ ਲੱਗੇ, ਚੱਲ ਤੈਨੂੰ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਦਿਖਾਈਏ। ਗੁਰੂ ਸਾਹਿਬ ਕਹਿਣ ਲੱਗੇ, ਪੁੱਤਰ, ਅੱਖਾਂ ਬੰਦ ਕਰ ਲੈ। ਪੀਰ ਦੇ ਪੁੱਤਰ ਨੇ ਅੱਖਾਂ ਬੰਦ ਕਰ ਲਈਆਂ। ਤਾਂ ਗੁਰੂ ਸਾਹਿਬ ਉਸ ਨੂੰ ਇਹੋ ਜਿਹੇ ਮੰਡਲ ਵਿੱਚ ਲੈ ਗਏ ਜਿੱਥੇ ਤਿੰਨ ਕਾਲ ਨਹੀਂ ਹੈ। ਨਾ ਹੀ ਉੱਥੇ ਭੂਤਕਾਲ ਹੈ, ਨਾ ਹੀ ਉੱਥੇ ਭਵਿੱਖ ਕਾਲ ਹੈ, ਨਾ ਹੀ ਉੱਥੇ ਵਰਤਮਾਨ ਕਾਲ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੀਰ ਦੇ ਪੁੱਤਰ ਨੂੰ ਕਈ ਆਕਾਸ਼ ਦਿਖਾਏ। ਧੰਨ ਗੁਰੂ ਸੱਚੇ ਪਾਤਸ਼ਾਹ ਕਈ ਦਿਨ ਆਕਾਸ਼ ਵਿੱਚ ਵਿਚਰਦੇ ਰਹੇ। ਗੁਰੂ ਸਾਹਿਬ ਨੇ ਇੱਕ ਆਕਾਸ਼ ਦਿਖਾਇਆ, ਫਿਰ ਦੂਸਰਾ ਆਕਾਸ਼ ਦਿਖਾਇਆ, ਫਿਰ ਉਸ ਆਕਾਸ਼ ਨੂੰ ਕੁਝ ਦਿਨਾਂ ਵਿੱਚ ਦੇਖਿਆ ਤੇ ਫਿਰ ਤੀਸਰਾ ਆਕਾਸ਼ ਦਿਖਾਇਆ।
ਗੁਰੂ ਸਾਹਿਬ ਇੱਕ ਆਕਾਸ਼ ਤੋਂ ਦੂਜੇ ਆਕਾਸ਼ ਗਏ, ਦੂਜੇ ਤੋਂ ਤੀਜੇ, ਤੀਜੇ ਤੋਂ ਚੌਥੇ। ਪੀਰ ਦਸਤਗੀਰ ਦੇ ਪੁੱਤਰ ਨੂੰ ਇਉਂ ਲੱਗਣ ਲੱਗਿਆ ਜਿਵੇਂ ਕਿੰਨੇ ਸਾਲ ਬੀਤ ਗਏ ਨੇ ਤੇ ਅਸੀਂ ਆਕਾਸ਼ ਦੇਖ ਰਹੇ ਹਾਂ। ਕਹਿੰਦੇ ਨੇ ਗੁਰੂ ਸਾਹਿਬ ਨੇ ਇੱਕ ਲੱਖ ਆਕਾਸ਼ ਪੀਰ ਦਸਤਗੀਰ ਦੇ ਪੁੱਤਰ ਨੂੰ ਦਿਖਾ ਦਿੱਤੇ। ਪੀਰ ਦਸਤਗੀਰ ਦਾ ਪੁੱਤਰ ਕਹਿਣ ਲੱਗਿਆ, ਮਹਾਰਾਜ, ਹੁਣ ਮੈਂ ਲੱਖਾਂ ਹੀ ਆਕਾਸ਼ ਦੇਖ ਲਏ। ਹੁਣ ਮਹਾਰਾਜ ਤੁਸੀਂ ਕਿਹਾ ਸੀ ਕਿ ਲੱਖਾਂ ਪਤਾਲ ਵੀ ਹਨ, ਉਹ ਦਿਖਾਓ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਦੀ ਬਾਂਹ ਫੜੀ ਤੇ ਉਹਨੂੰ ਪਤਾਲ ਵਿੱਚ ਲੈ ਗਏ। ਪਹਿਲਾਂ ਇੱਕ ਪਤਾਲ ਦਿਖਾਇਆ, ਇੱਕ ਪਤਾਲ ਦੇ ਵਿੱਚ ਕਈ ਦਿਨ ਫਿਰਦੇ ਰਹੇ। ਫੇਰ ਗੁਰੂ ਸਾਹਿਬ ਦੂਜੇ ਪਤਾਲ ਵਿੱਚ ਗਏ। ਜਦੋਂ ਉਹ ਪਤਾਲ ਚੰਗੀ ਤਰ੍ਹਾਂ ਦਿਖਾ ਦਿੱਤਾ, ਫੇਰ ਤੀਜੇ ਤੋਂ ਚੌਥੇ, ਚੌਥੇ ਤੋਂ ਪੰਜਵੇਂ, ਗੁਰੂ ਸਾਹਿਬ ਨੇ ਪੀਰ ਦਸਤਗੀਰ ਦੇ ਪੁੱਤਰ ਨੂੰ ਲੱਖਾਂ ਪਤਾਲ ਦਿਖਾ ਦਿੱਤੇ। ਸਾਇੰਟਿਸਟ ਕਹਿੰਦੇ ਨੇ ਕਿ ਜੇ ਅਸੀਂ ਇੱਕ ਗੈਲੈਕਸੀ ਤੋਂ ਦੂਜੀ ਗੈਲੈਕਸੀ ਵਿੱਚ ਜਾਈਏ ਤਾਂ ਸਾਨੂੰ ਕਿੰਨੇ ਸਾਲ ਲੱਗ ਜਾਂਦੇ ਨੇ। ਸਾਡੀ ਸੁਰਤ ਬਿਜਲੀ ਦੀ ਸਪੀਡ ਤੋਂ ਵੀ ਕਈ ਗੁਣਾ ਜ਼ਿਆਦਾ ਤੇਜ਼ ਹੈ। ਜੇ ਅਸੀਂ ਦਰਬਾਰ ਸਾਹਿਬ ਬਾਰੇ ਸੋਚੀਏ ਤਾਂ ਸਾਡੀ ਸੁਰਤ ਇੱਕ ਅੱਖ ਦੇ ਫੋਰ ਨਾਲ ਹੀ ਦਰਬਾਰ ਸਾਹਿਬ ਪਹੁੰਚ ਜਾਂਦੀ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸੁਰਤ ਦੀ ਤੇਜ਼ੀ ਨਾਲ ਪੀਰ ਦਸਤਗੀਰ ਦੇ ਪੁੱਤਰ ਨੂੰ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਦਿਖਾਏ। ਪੀਰ ਦੇ ਪੁੱਤਰ ਨੂੰ ਇਉਂ ਲੱਗਣ ਲੱਗਿਆ ਜਿਵੇਂ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਦੇਖਣ ਵਿੱਚ ਕਿੰਨੇ ਸਾਲ ਬੀਤ ਗਏ। ਪੀਰ ਦਸਤਗੀਰ ਦਾ ਪੁੱਤਰ ਵਿਆਕੁਲ ਹੋ ਗਿਆ। ਉਹ ਕਹਿਣ ਲੱਗਿਆ, ਮਹਾਰਾਜ, ਨਾ ਤਾਂ ਆਕਾਸ਼ਾਂ ਦਾ ਅੰਤ ਹੈ ਤੇ ਨਾ ਹੀ ਪਤਾਲਾਂ ਦਾ ਅੰਤ ਹੈ। ਕਿੰਨੇ ਸਾਲ ਬੀਤ ਚੁੱਕੇ ਨੇ ਆਕਾਸ਼ਾਂ ਨੂੰ ਦੇਖਦੇ ਹੋਏ ਤੇ ਕਿੰਨੇ ਹੀ ਸਾਲ ਬੀਤ ਚੁੱਕੇ ਨੇ ਪਤਾਲਾਂ ਨੂੰ ਦੇਖਦੇ ਹੋਏ। ਇਹਨਾਂ ਦਾ ਕੋਈ ਅੰਤ ਨਹੀਂ। ਮੈਂ ਆਪਣੇ ਪਿਤਾ ਨੂੰ ਦੱਸਣਾ ਸੀ ਕਿ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਨੇ, ਪਰ ਕਿੰਨੇ ਸਾਲ ਬੀਤ ਚੁੱਕੇ ਨੇ, ਪਤਾ ਨਹੀਂ ਮੇਰੇ ਅੱਬਾ ਜਾਨ ਹੋਣਗੇ ਕਿ ਨਹੀਂ। ਇਸ ਲਈ ਮਹਾਰਾਜ ਕਿਰਪਾ ਕਰੋ, ਹੁਣ ਵਾਪਿਸ ਚੱਲੀਏ। ਮਹਾਰਾਜ, ਮੈਂ ਇਹ ਜਾਣ ਲਿਆ ਕਿ ਤੁਸੀਂ ਖੁਦ ਪਰਮੇਸ਼ਰ ਹੋ, ਤੁਸੀਂ ਖੁਦ ਖੁਦਾ ਹੋ। ਤੁਹਾਡੇ ਤੋਂ ਇਲਾਵਾ ਮੈਂ ਹੋਰ ਕਿਸੇ ਖੁਦਾ ਨੂੰ ਨਹੀਂ ਜਾਣਦਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਜੇ ਤੇਰੇ ਮਨ ਵਿੱਚ ਹੋਰ ਆਕਾਸ਼ ਤੇ ਪਤਾਲ ਦੇਖਣ ਦੀ ਇੱਛਾ ਹੈ ਤਾਂ ਦੱਸ, ਤੈਨੂੰ ਹੋਰ ਆਕਾਸ਼ ਤੇ ਹੋਰ ਪਤਾਲ ਦਿਖਾ ਦਿੰਦੇ ਹਾਂ। ਇਹਨਾਂ ਦਾ ਕੋਈ ਅੰਤ ਨਹੀਂ, ਇਹ ਪਰੇ ਤੋਂ ਪਰੇ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਜੇ ਤੂੰ ਵਾਪਸ ਜਾਣਾ ਚਾਹੁੰਦਾ ਹੈ, ਤੂੰ ਆਪਣੇ ਅੱਬਾ ਜਾਨ ਨੂੰ ਮਿਲਣਾ ਚਾਹੁੰਦਾ ਹੈ, ਤਾਂ ਤੈਨੂੰ ਇੱਕ ਕੰਮ ਕਰ ਲੈਣਾ ਚਾਹੀਦਾ ਹੈ ਕਿ ਤੇਰੇ ਪਿਤਾ ਦੀ ਤਸੱਲੀ ਹੋ ਜਾਏ। ਗੁਰੂ ਸਾਹਿਬ ਕਹਿਣ ਲੱਗੇ, ਇੱਥੇ ਸੰਗਤ ਹੋ ਰਹੀ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ। ਤੇਰੇ ਪਿਤਾ ਦੀ ਤਸੱਲੀ ਹੋ ਜੇ, ਇਸ ਕਰਕੇ ਤੂੰ ਇੱਕ ਕੜਾਹੀ ਭਰ ਕੇ ਪ੍ਰਸ਼ਾਦ ਦੀ ਲੈ ਲੈ। ਇਹ ਕਹਿ ਕੇ ਗੁਰੂ ਸਾਹਿਬ ਉੱਥੇ ਗਏ ਜਿੱਥੇ ਗੁਰੂ ਸਾਹਿਬ ਦੀ ਸੰਗਤ ਹੋ ਰਹੀ ਸੀ। ਉੱਥੇ ਕਥਾ ਹੋ ਰਹੀ ਸੀ, ਕੀਰਤਨ ਹੋ ਰਿਹਾ ਸੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਿਸ਼ਾਨ ਝੂਲ ਰਹੇ ਸਨ। ਸੰਤ ਜਨ ਮਹਾਪੁਰਸ਼ ਉੱਥੇ ਬੈਠੇ ਹੋਏ ਸਨ। ਜਦੋਂ ਸਭ ਨੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਏ ਹੋਏ ਹਨ, ਤਾਂ ਸਭ ਦੇ ਹਿਰਦੇ ਖੁਸ਼ੀ ਨਾਲ ਭਰ ਗਏ।
ਉੱਥੇ ਸਭ ਸੰਤਾਂ ਤੇ ਮਹਾਂਪੁਰਖਾਂ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੱਥਾ ਟੇਕਿਆ। ਸਭ ਤੋਂ ਉੱਚੇ ਸਥਾਨ ਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਬਿਠਾਇਆ। ਉਹਨਾਂ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਆਰਤੀ ਉਤਾਰੀ, ਫੁੱਲਾਂ ਦੀ ਵਰਖਾ ਕੀਤੀ ਤੇ ਗੁਰੂ ਸਾਹਿਬ ਦੀ ਪ੍ਰਸ਼ੰਸਾ ਕੀਤੀ। ਉੱਥੇ ਅਰਦਾਸ ਹੋਈ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤੀ। ਪੀਰ ਦੇ ਪੁੱਤਰ ਨੂੰ ਵੀ ਦੇਗ ਮਿਲੀ। ਉੱਥੇ ਬਹੁਤ ਸਾਰੀ ਸੰਗਤ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੀਰ ਦੇ ਪੁੱਤਰ ਨੂੰ ਸਾਰੀ ਸੰਗਤ ਦੇ ਦਰਸ਼ਨ ਕਰਾਏ। ਉਸ ਤੋਂ ਬਾਅਦ ਗੁਰੂ ਸਾਹਿਬ ਉੱਥੋਂ ਦੀ ਬਗਦਾਦ ਵਾਪਸ ਚੱਲ ਪਏ। ਜਦੋਂ ਪੀਰ ਦੇ ਪੁੱਤਰ ਨੇ ਅੱਖਾਂ ਖੋਲ੍ਹੀਆਂ ਤਾਂ ਉਹਨੇ ਦੇਖਿਆ ਕਿ ਉਹ ਬਗਦਾਦ ਦੇ ਵਿੱਚ ਬੈਠਾ ਹੈ, ਜਿੱਥੇ ਪੀਰ ਦਸਤਗੀਰ ਬੈਠਾ ਹੋਇਆ ਸੀ। ਉਹ ਕਹਿਣ ਲੱਗਿਆ, ਅੱਬਾ ਜਾਨ, ਕਿੰਨੇ ਸਾਲ ਬੀਤ ਗਏ, ਤੁਹਾਡਾ ਰੂਪ ਰੰਗ ਉੱਦਾਂ ਦਾ ਹੀ ਹੈ ਜਿੱਦਾਂ ਦਾ ਪਹਿਲਾਂ ਸੀ, ਤੁਸੀਂ ਬਿਲਕੁਲ ਵੀ ਨਹੀਂ ਬਦਲੇ। ਖੁਦਾ ਦਾ ਸ਼ੁਕਰ ਹੈ, ਮੈਂ ਅੰਦਾਜ਼ਾ ਲਾ ਕੇ ਬੈਠਾ ਸੀ ਕਿ ਮੇਰੇ ਪਿੱਛੋਂ ਮੇਰੇ ਅੱਬਾ ਜਾਨ ਚੱਲ ਬਸੇ ਹੋਣਗੇ। ਪੀਰ ਦਸਤਗੀਰ ਕਹਿਣ ਲੱਗਿਆ, ਪੁੱਤਰ, ਜਿਹੜੇ ਕੰਮ ਵਾਸਤੇ ਗਿਆ ਸੀ ਉਹ ਹੋਇਆ? ਕੀ ਤੂੰ ਲੱਖ ਆਕਾਸ਼ ਤੇ ਲੱਖ ਪਤਾਲ ਵੇਖ ਲਏ? ਇਹ ਨਾਨਕ ਪੀਰ ਝੂਠ ਤਾਂ ਨਹੀਂ ਸੀ ਬੋਲ ਰਹੇ? ਦੱਸ, ਤੂੰ ਲੱਖ ਪਤਾਲ ਤੇ ਲੱਖ ਆਕਾਸ਼ ਦੇਖੇ ਐ? ਪੀਰ ਦਸਤਗੀਰ ਕਹਿਣ ਲੱਗਿਆ, ਪੁੱਤਰ, ਤੂੰ ਬੜੀ ਛੇਤੀ ਮੁੜ ਆਇਆ। ਲੱਖ ਆਕਾਸ਼ ਤੇ ਲੱਖ ਪਤਾਲ ਵੇਖਣ ਨੂੰ ਬਹੁਤ ਸਮਾਂ ਲੱਗਦਾ, ਪਰ ਤੂੰ ਤਾਂ ਬੜੀ ਛੇਤੀ ਵਾਪਸ ਆ ਗਿਆ। ਇਹ ਸੁਣ ਕੇ ਉਹਦਾ ਪੁੱਤਰ ਬੜਾ ਹੈਰਾਨ ਹੋਇਆ। ਉਹ ਆਪਣੇ ਮਨ ਵਿੱਚ ਸੋਚਣ ਲੱਗਾ। ਉਹ ਕਹਿਣ ਲੱਗਾ, ਪਿਤਾ ਜੀ, ਸੁਣੋ ਧਿਆਨ ਨਾਲ, ਜਿਨ੍ਹਾਂ ਨੂੰ ਤੁਸੀਂ ਪੀਰ ਕਹਿੰਦੇ ਹੋ ਉਹ ਖੁਦ ਖੁਦਾ ਹਨ। ਤੁਸੀਂ ਕਹਿੰਦੇ ਹੋ ਮੈਂ ਬੜੀ ਛੇਤੀ ਮੁੜ ਆਇਆ, ਪਰ ਮੈਨੂੰ ਤਾਂ ਉੱਥੇ ਕਈ ਸਾਲ ਬੀਤ ਚੁੱਕੇ ਨੇ। ਕਿੰਨੇ ਸਾਲ ਆਕਾਸ਼ ਦੇਖਦੇ ਹੋਏ ਤੇ ਕਿੰਨੇ ਸਾਲ ਪਤਾਲਾਂ ਨੂੰ ਦੇਖਦੇ ਹੋਏ ਬੀਤ ਗਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਲੱਖਾਂ ਆਕਾਸ਼ ਦਿਖਾਏ ਤੇ ਲੱਖਾਂ ਹੀ ਪਤਾਲ ਦਿਖਾਏ। ਇਹ ਤਾਂ ਮੈਨੂੰ ਕਹਿ ਰਹੇ ਸੀ ਕਿ ਹੋਰ ਦੇਖਣੇ ਆ ਤਾਂ ਹੋਰ ਦੇਖ ਲੈ, ਇਹਨਾਂ ਆਕਾਸ਼ਾਂ ਤੇ ਪਤਾਲਾਂ ਦਾ ਕੋਈ ਅੰਤ ਨਹੀਂ। ਪਰ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਵਾਪਿਸ ਚੱਲੋ, ਤਾਂ ਕਿ ਜਿਹਨੂੰ ਦੱਸਣਾ ਹੈ ਕਿਤੇ ਉਹ ਹੀ ਨਾ ਤੁਰ ਜਾਏ। ਮੈਂ ਤਾਂ ਪਿਤਾ ਜੀ ਬੜੀ ਛੇਤੀ ਕੀਤੀ, ਮੈਨੂੰ ਤਾਂ ਉੱਥੇ ਸਾਲਾਂ ਦੇ ਸਾਲ ਬੀਤ ਗਏ। ਮੈਂ ਇਹ ਆਕਾਸ਼ ਤੇ ਪਤਾਲ ਵੇਖਦਿਆਂ ਵੇਖਦਿਆਂ ਥੱਕ ਗਿਆ, ਤਾਂ ਹੀ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਮੈਨੂੰ ਵਾਪਿਸ ਲੈ ਕੇ ਚੱਲੋ। ਇਹ ਮੈਨੂੰ ਹੋਰ ਅੱਗੇ ਲੈ ਕੇ ਚੱਲੇ ਸੀ। ਜਿਹੜੇ ਜਿਹੜੇ ਪਤਾਲਾਂ ਵਿੱਚ ਇਹ ਮੈਨੂੰ ਲੈ ਕੇ ਗਏ, ਉੱਥੇ ਉੱਥੇ ਇਹਨਾਂ ਦੀ ਸੰਗਤ ਹੁੰਦੀ ਹੈ। ਸੰਗਤ ਜੀ, ਕਈ ਬੰਦੇ ਕਹਿੰਦੇ ਨੇ ਕਿ ਸਿੱਖੀ ਬੜੀ ਥੋੜ੍ਹੀ ਹੈ, ਪਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਿੱਖੀ ਬੇਅੰਤ ਹੈ। ਇਹੋ ਜਿਹੀਆਂ ਬੜੀਆਂ ਧਰਤੀਆਂ ਨੇ ਜਿੱਥੇ ਗੁਰੂ ਸਾਹਿਬ ਦੀ ਸਿੱਖੀ ਬੇਅੰਤ ਹੈ। ਉਹ ਕਹਿ ਰਿਹਾ ਸੀ ਕਿ ਜਿੱਥੇ ਮੈਂ ਦੇਖਦਾ ਸੀ ਉੱਥੇ ਹੀ ਇਹਨਾਂ ਦੀ ਸੰਗਤ ਹੁੰਦੀ ਸੀ। ਜਿੱਥੇ ਗੁਰੂ ਸਾਹਿਬ ਜਾਂਦੇ ਸੀ ਉੱਥੋਂ ਦੀ ਸੰਗਤ ਇਹਨਾਂ ਦੇ ਚਰਨ ਪੂਜਦੀ ਸੀ ਤੇ ਇਹਨਾਂ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕਰਦੀ ਸੀ। ਇਹ ਸਾਰੀ ਗੱਲ ਸੁਣ ਕੇ ਦਸਤਗੀਰ ਹੈਰਾਨ ਹੋ ਗਿਆ। ਉਹ ਕਹਿਣ ਲੱਗਿਆ, ਮੇਰਾ ਪੁੱਤਰ ਕਹਿ ਰਿਹਾ ਹੈ ਕਿ ਮੈਨੂੰ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਦੇਖਣ ਵਿੱਚ ਕਿੰਨੇ ਸਾਲ ਬੀਤ ਗਏ, ਪਰ ਬਗਦਾਦ ਵਿੱਚ ਤਾਂ ਕੋਈ ਸਮਾਂ ਨਹੀਂ ਬੀਤਿਆ। ਇੱਥੇ ਤਾਂ ਸਿਰਫ ਦੋ ਘੜੀਆਂ ਬੀਤੀਆਂ ਨੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਦੇਖਣ ਗਏ। ਅਸੀਂ ਤਾਂ ਉਦੋਂ ਦੇ ਇੱਥੇ ਹੀ ਬੈਠੇ ਹਾਂ, ਇੱਥੇ ਤਾਂ ਸਾਨੂੰ ਦੋ ਘੜੀਆਂ ਹੀ ਬੀਤੀਆਂ ਨੇ। ਅਸੀਂ ਤਾਂ ਇੱਥੋਂ ਉੱਠ ਕੇ ਅਜੇ ਕਿਤੇ ਗਏ ਨਹੀਂ। ਜਦੋਂ ਦੇ ਤੁਸੀਂ ਇੱਥੋਂ ਗਏ ਹੋ, ਅਸੀਂ ਇੱਥੇ ਹੀ ਬੈਠੇ ਸੀ। ਇਹ ਦੇਖ ਕੇ ਪੀਰ ਦਸਤਗੀਰ ਦਾ ਮਨ ਅਚੰਭਿਤ ਹੋ ਰਿਹਾ। ਉਹ ਸੋਚਣ ਲੱਗਿਆ, ਸਾਰੇ ਪੀਰਾਂ ਦੇ ਵਿੱਚ ਮੇਰੀ ਵੱਡੀ ਵਡਿਆਈ ਹੈ। ਮੈਂ ਸੋਚਦਾ ਸੀ ਕਿ ਮੇਰੇ ਵਰਗਾ ਕਰਾਮਾਤੀ ਇਸ ਸੰਸਾਰ ਵਿੱਚ ਕੋਈ ਨਹੀਂ। ਵੱਡੇ ਵੱਡੇ ਪੀਰ ਮੈਨੂੰ ਪੂਜਦੇ ਨੇ। ਮੇਰੀ ਕਰਾਮਾਤ ਇਹਨਾਂ ਦੇ ਅੱਗੇ ਇੱਕ ਕਿਣਕੇ ਬਰਾਬਰ ਵੀ ਨਹੀਂ। ਪੀਰ ਦਸਤਗੀਰ ਸੋਚਣ ਲੱਗਿਆ, ਇਹ ਮਨੁੱਖ ਨਹੀਂ ਹੋ ਸਕਦੇ। ਇਹ ਮਨੁੱਖ ਦੇ ਸਰੀਰ ਵਿੱਚ ਆਪ ਪਰਮੇਸ਼ਵਰ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਪੀਰ ਦਸਤਗੀਰ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਪੀਰ ਨੇ ਆਪਣੇ ਸਾਰੇ ਚੇਲਿਆਂ ਨੂੰ ਤੇ ਉੱਥੇ ਸਾਰੇ ਲੋਕਾਂ ਨੂੰ ਕਿਹਾ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਮੱਥਾ ਟੇਕੋ। ਜਿਹੜੇ ਹੱਥਾਂ ਵਿੱਚ ਪੱਥਰ ਲੈ ਕੇ ਆਏ ਸੀ, ਪੀਰ ਨੇ ਉਹਨਾਂ ਨੂੰ ਵੀ ਕਿਹਾ ਕਿ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕੋ ਤੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕ ਕੇ ਆਪਣੀ ਭੁੱਲ ਦੀ ਮਾਫੀ ਮੰਗੋ। ਉਹ ਕਹਿਣ ਲੱਗਿਆ, ਇਹ ਅਕਾਲ ਪੁਰਖ ਪਰਮੇਸ਼ਵਰ ਨੇ। ਜਦੋਂ ਸਭ ਨੇ ਪੀਰ ਦਸਤਗੀਰ ਦੀ ਗੱਲ ਸੁਣੀ ਤਾਂ ਸਭ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਭੇਟਾਵਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖੀਆਂ, ਜਿਨ੍ਹਾਂ ਦੀਆਂ ਬਾਹਾਂ ਹਵਾ ਵਿੱਚ ਹੀ ਅੜ ਗਈਆਂ ਸਨ। ਜਦੋਂ ਉਹਨਾਂ ਨੇ ਭੁੱਲ ਮੰਨ ਲਈ ਤਾਂ ਉਹਨਾਂ ਦੀਆਂ ਬਾਹਾਂ ਨੀਚੇ ਆ ਗਈਆਂ। ਸਭ ਦੇ ਮਨਾਂ ਵਿੱਚ ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ ਬਣ ਗਈ। ਬਗਦਾਦ ਦੇ ਸਾਰੇ ਮੁਸਲਮਾਨ ਗੁਰੂ ਸਾਹਿਬ ਦੀ ਪੂਜਾ ਕਰਨ ਲੱਗੇ। ਗੁਰੂ ਸਾਹਿਬ ਨੇ ਸਾਰਿਆਂ ਨੂੰ ਪਵਿੱਤਰ ਉਪਦੇਸ਼ ਦੇ ਕੇ ਤਾਰਿਆ। ਸਭ ਨੂੰ ਆਖਿਆ, ਜੇ ਤੁਸੀਂ ਮੁਕਤ ਹੋਣਾ ਹੈ ਤਾਂ ਤੁਸੀਂ ਪਰਮੇਸ਼ਵਰ ਦਾ ਨਾਮ ਜਪਿਆ ਕਰੋ। ਇਹ ਉਪਦੇਸ਼ ਸਾਡੇ ਵਾਸਤੇ ਵੀ ਹੈ। ਜੇ ਅਸੀਂ ਮੁਕਤੀ ਚਾਹੁੰਦੇ ਹਾਂ ਤਾਂ ਪਰਮੇਸ਼ਵਰ ਦਾ ਨਾਮ ਜਪਣਾ ਪਏਗਾ। ਗੁਰੂ ਸਾਹਿਬ ਕਹਿਣ ਲੱਗੇ, ਕਿਸੇ ਨਾਲ ਵੱਖਵਾਦ ਨਹੀਂ ਕਰਨਾ ਕਿ ਅਸੀਂ ਵੱਡੇ ਹਾਂ ਤੇ ਦੂਜੇ ਛੋਟੇ। ਇਹ ਦੁਨੀਆ ਨੂੰ ਖਤਮ ਕਰਕੇ ਰੱਖ ਦੇਗਾ। ਇੱਕ ਖੁਦਾ ਨੂੰ ਸਭ ਵਿੱਚ ਵੇਖੋ, ਉਸ ਖੁਦਾ ਦੀ ਸਭ ਵਿੱਚ ਜੋਤ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।